ਫਤਿਹ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਸਾਰਿਆਂ ਨੂੰ। ਕੀ ਹਾਲ ਚਾਲ ਹੈ ਦੋਸਤੋ, ਠੀਕ ਠਾਕ ਹੋ? ਅੱਛਾ ਦੋਸਤੋ, ਅੱਜ ਗੱਲਬਾਤ ਕਰਾਂਗੇ ਕਾਰ ਦੇ ਲੋਨ ਬਾਰੇ ਕਿ ਕਾਰ ਦਾ ਲੋਨ ਅਗਰ ਤੁਸੀਂ ਲਿਆ ਹੋਇਆਗਾ, ਉਹਦੇ 'ਚ ਕੀ ਐਡਜਸਟਮੈਂਟ ਹੋ ਸਕਦੀ ਹੈ, ਕੀ ਉਹਦੇ ਵਿੱਚ ਆਪਾਂ ਨੂੰ ਲੋਨ ਮਾਫ ਹੋ ਸਕਦਾ ਹੈ ਜਾਂ ਨਹੀਂ ਹੋ ਸਕਦਾ। ਕੀ ਕਾਰ ਦਾ ਲੋਨ ਅਗਰ ਅਸੀਂ ਕਿਤੇ ਬਾਹਰ ਚਲੇ ਜਾਂਦੇ ਆ, ਚਾਹੇ ਅਸੀਂ ਕੈਨੇਡਾ, ਅਮਰੀਕਾ, ਜਿੱਥੇ ਵੀ ਚਲੇ ਜਾਂਦੇ ਆ, ਕੀ ਫਿਰ ਕਾਰ ਦਾ ਲੋਨ ਬੰਦ ਹੋ ਜਾਂਦਾ ਹੈ? ਜਾਂ ਫਿਰ ਕੀ ਅਸੀਂ ਅਗਰ ਘਰ ਛੱਡ ਕੇ ਜਾਂ ਆਪਾਂ ਉਹਨਾਂ ਤੋਂ ਕੋਈ ਐਡਰੈਸ ਲੁਕੋ ਕੇ ਕਿਤੇ ਇੱਧਰ ਉੱਧਰ ਹੋ ਜਾਂਦੇ ਆ, ਫਿਰ ਕੀ ਕਾਰ ਦਾ ਲੋਨ ਕਲੋਜ਼ ਹੋ ਜਾਵੇਗਾ? ਇਹਨਾਂ ਸਾਰੇ ਸਵਾਲਾਂ ਦਾ ਅੱਜ ਮੈਂ ਤੁਹਾਡੇ ਨਾਲ ਜਵਾਬ ਦੇਵਾਂਗਾ, ਸਾਂਝ ਪਾਵਾਂਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਮੈਂ ਤੁਹਾਨੂੰ ਦੂਜੇ ਲੋਨਾਂ ਬਾਰੇ ਦੱਸਿਆ ਸੀਗਾ ਕਿ ਕਿਹੜਾ ਲੋਨ ਐਡਜਸਟੇਬਲ ਹੈ, ਕਿਹੜਾ ਨਹੀਂ ਐਡਜਸਟੇਬਲ, ਕਿਹੜੀ ਬੈਂਕ ਲੋਨ ਮਾਫ ਕਰਦੀ ਹੈ ਜਾਂ ਕਿਹੜੀ ਬੈਂਕ ਲੋਨ ਮਾਫ ਨਹੀਂ ਕਰਦੀ, ਇਸੇ ਤਰ੍ਹਾਂ ਕਾਰ ਦਾ ਲੋਨ ਹੈ ਜਿਹੜਾ, ਇਹਦੇ ਬਾਰੇ ਜਾਣਨਾ ਬਹੁਤ ਅਤੀ ਜ਼ਰੂਰੀ ਹੈ, ਕਿਉਂਕਿ ਅੱਜ ਤਕਰੀਬਨ ਹਰੇਕ ਦੂਜੇ ਵਿਅਕਤੀ ਕੋਲੇ ਕਾਰ ਹੈ ਔਰ ਹਰੇਕ ਕਾਰ ਦੇ ਉੱਪਰ ਲੋਨ ਹੈ। ਅੱਜ ਕਾਰਾਂ ਦਾ ਜ਼ਿਆਦਾ ਹੋਣਾ ਵੀ ਇਹੀ ਕਾਰਨ ਹੈ ਕਿ ਕਾਰ ਦੇ ਉੱਪਰ ਲੋਨ ਬਹੁਤ ਸੌਖਾ ਹੋ ਜਾਂਦਾ ਹੈ। ਅੱਜ ਕੱਲ੍ਹ ਤਾਂ ਕੱਲੇ ਆਧਾਰ ਕਾਰਡ ਦੇ ਉੱਪਰ ਹੀ ਜਿਹੜਾ ਤੁਹਾਨੂੰ ਲੋਨ ਮਿਲ ਜਾਂਦਾ, ਆਧਾਰ ਕਾਰਡ ਤੇ ਲੋਨ ਦੇ ਕੇ ਫਟਾਫਟ। ਉਦੋਂ ਆਪਾਂ ਸੋਚਦੇ ਹਾਂ ਵੀ ਬੜਾ ਸੌਖਾ ਲੋਨ ਮਿਲ ਗਿਆ, ਪਰ ਬਾਅਦ ਦੇ ਵਿੱਚ ਪ੍ਰੋਬਲਮਾਂ ਕੀ ਆਉਂਦੀਆਂ ਨੇ। ਆਪਾਂ ਪਹਿਲਾ ਸਵਾਲ ਐਡਰੈਸ ਕਰਦੇ ਹਾਂ ਕਿ ਕੀ ਕਾਰ ਦਾ ਲੋਨ ਆਪਾਂ ਅਗਰ ਘਰੋਂ ਚਲੇ ਜਾਂਦੇ ਹਾਂ, ਸਪੋਜ਼ ਕਰ ਲਓ ਕੈਨੇਡਾ, ਅਮਰੀਕਾ ਚਲੇ ਗਏ, ਤਾਂ ਕੀ ਕਾਰ ਦਾ ਲੋਨ ਮਾਫ ਹੋ ਜਾਵੇਗਾ ਜਾਂ ਉਹਦਾ ਜਿਹੜਾ ਖਾਤਾ ਉਹ ਕਲੋਜ਼ ਹੋ ਜਾਵੇਗਾ? ਐਸਾ ਬਿਲਕੁਲ ਵੀ ਨਹੀਂ ਹੈਗਾ। ਅਗਰ ਅਸੀਂ ਘਰ ਛੱਡ ਕੇ ਕੈਨੇਡਾ, ਅਮਰੀਕਾ ਕੀ ਜਿੱਥੇ ਮਰਜ਼ੀ ਚਲੇ ਜਾਈਏ, 10 ਸਾਲਾਂ ਬਾਅਦ ਆਈਏ, 15 ਸਾਲਾਂ ਬਾਅਦ ਆਈਏ, ਕਾਰ ਦਾ ਲੋਨ ਕਲੋਜ਼ ਨਹੀਂ ਹੋਵੇਗਾ। ਕਾਰ ਦਾ ਲੋਨ ਤੁਹਾਨੂੰ ਕਲੋਜ਼ ਕਰਨਾ ਪਵੇਗਾ, ਆਪਣੇ ਆਪ ਕੁਝ ਵੀ ਨਹੀਂ ਹੋਵੇਗਾ। ਤੁਹਾਡਾ ਲੋਨ ਹੈ ਜਿਹੜਾ ਉਹ ਓਨਾ ਟਾਈਮ ਵੱਧਦਾ ਰਹੇਗਾ। ਤੁਹਾਨੂੰ ਵਿਆਜ ਪਲਾਂਟੀਆਂ, ਵਿਆਜ ਪਲਾਂਟੀਆਂ ਪਾ ਪਾ ਕੇ ਤੁਹਾਡਾ ਲੋਨ ਹੈ ਜਿਹੜਾ ਉਹ ਬਹੁਤ ਲੰਮਾ ਵੱਧ ਜਾਵੇਗਾ। ਇਸ ਕਰਕੇ ਕਾਰ ਦੇ ਲੋਨ ਦੇ ਵਿੱਚ ਐਸੀ ਅਣਗਹਿਲੀ ਬਿਲਕੁਲ ਨਹੀਂ ਕਰਨੀ। ਦੂਸਰੇ ਨੰਬਰ ਤੇ ਅਗਰ ਤੁਸੀਂ ਕਾਰ ਦਾ ਮਤਲਬ ਆਪਣਾ ਐਡਰੈਸ ਵੀ ਬਦਲ ਲੈਂਦੇ ਹੋ, ਤਾਂ ਵੀ ਤੁਹਾਡੇ ਲਈ ਬਹੁਤ ਵੱਡੀ ਸਮੱਸਿਆ ਹੋ ਜਾਵੇਗੀ। ਐਸੀ ਗੱਲ ਬਿਲਕੁਲ ਨਹੀਂ ਕਰਨੀ। ਮੈਂ ਤੁਹਾਨੂੰ ਕਾਰ ਦੇ ਐਡਜਸਟੇਬਲ ਦੀ ਜਿਹੜੀ ਗੱਲ ਹੈ ਉਹ ਬਾਅਦ ਦੇ ਵਿੱਚ ਦੱਸਦਾ, ਪਰ ਉਦੋਂ ਪਹਿਲਾਂ ਇੱਕ ਮੇਨ ਸਵਾਲ ਜਿਹੜਾ ਬਹੁਤ ਅਤੀ ਜ਼ਰੂਰੀ ਆ, ਉਹ ਇਹ ਹੈ ਕਿ ਕੀ ਕਾਰ ਦਾ ਲੋਨ ਖੜਾ ਹੈ ਅਗਰ ਆਪਣੇ ਉੱਪਰ, ਕੀ ਅਸੀਂ ਕਾਰ ਵੇਚ ਸਕਦੇ ਹਾਂ? ਕੀ ਅਸੀਂ ਕਾਰ ਸੇਲ ਕਰ ਸਕਦੇ ਹਾਂ? ਜੇਕਰ ਸਾਡੀ ਕਾਰ ਤੇ ਮੰਨ ਲਓ ਤੁਸੀਂ ਜਿਵੇਂ ਸਪੋਜ਼ ਕਰ ਲਓ 20 ਲੱਖ ਲੋਨ ਲਿਆ ਸੀ ਕੋਈ ਵੱਡੀ ਕਾਰ ਦੇ ਉੱਪਰ, ਰਹਿ ਗਿਆ ਉਹਦੇ ਉੱਤੇ 50,000, ਕੀ ਅਸੀਂ ਕਾਰ ਫੇਰ ਵੀ ਆਪਾਂ ਕਾਰ ਵੇਚ ਨਹੀਂ ਸਕਦੇ। ਅਗਰ ਤੁਸੀਂ ਐਸੀ ਗਲਤੀ ਕਰੋਗੇ, ਤੁਹਾਡੇ ਤੇ ਫਰਾਡ ਦਾ ਕੇਸ ਹੋ ਜਾਊਗਾ।
ਔਰ ਤੁਸੀਂ ਵੱਡੀ ਸਮੱਸਿਆ ਦੇ ਵਿੱਚ ਉਲਝ ਜਾਵੋਗੇ। ਕਾਰ ਦਾ ਜੋ ਵੀ ਲੋਨ ਹੈ, ਉਹਨੂੰ ਕਲੋਜ਼ ਕਰਨਾ ਬਹੁਤ ਅਤੀ ਜ਼ਰੂਰੀ ਹੈ। ਇਸ ਕਰਕੇ ਕਾਰ ਨੂੰ ਵੇਚਣ ਦੀ ਵੀ ਓਨਾ ਚਿਰ ਗਲਤੀ ਨਹੀਂ ਕਰਨੀ ਬਿਨਾਂ ਪਰਮਿਸ਼ਨ ਤੋਂ। ਪਰਮਿਸ਼ਨ ਲੈ ਕੇ ਤੁਸੀਂ ਕਾਰ ਵੇਚ ਦੋ, ਵੱਖਰੀ ਗੱਲ ਹੈ, ਪਰ ਜੇ ਤੁਸੀਂ ਬਿਨਾਂ ਪਰਮਿਸ਼ਨ ਤੋਂ ਕਾਰ ਨੂੰ ਵੇਚੋਗੇ, ਕਈ ਵਾਰੀ ਕੀ ਹੁੰਦਾ, ਆਮ ਖਾਸੇ ਗੱਲ ਆ ਜਾਂਦੀ ਹੈ ਕਿ ਕਾਰ ਕਹਿੰਦੇ ਨੇ ਵੀ ਲੋਨ ਖੜਾ ਰੱਖ ਲਓ ਜੀ, ਗਾਹਾਂ ਵਾਲਾ ਬੰਦਾ ਕਹਿੰਦਾਗਾ ਲੋਨ ਮੈਂ ਭਰ ਦੂੰਗਾ, ਤੁਸੀਂ ਕਾਰ ਮੈਨੂੰ ਸੇਲ ਕਰ ਦਿਓ ਜੀ। ਉਹਦੇ 'ਚ ਕੀ ਹੁੰਦਾਗਾ, ਅਗਲਾ ਗਾਹਾਂ ਵਾਲਾ ਕਾਰ ਦਾ ਲੋਨ ਨਾ ਭਰੇ ਤਾਂ ਉਲਝਣਾ ਤੁਸੀਂ ਆ, ਜਿਹਦੇ ਨਾਲ ਕਾਰ ਦਾ ਲੋਨ ਖੜਾ ਹੈਗਾ, ਉਹਦਾ ਕੁਝ ਨਹੀਂ ਜਾਣਾ। ਸੋ ਇਸ ਕਰਕੇ ਇਹ ਗਲਤੀ ਵੀ ਨਹੀਂ ਕਰਨੀ। ਇੱਕ ਸਵਾਲ ਨਾਲ ਮੈਂ ਹੋਰ ਐਡਰੈਸ ਕਰਦੇ ਹਾਂ, ਪਹਿਲਾਂ ਮੈਂ ਬੋਲਿਆ ਨਹੀਂ ਹੈਗਾ। ਅਗਰ ਕਾਰ ਤੁਹਾਡੀ ਫੜ ਕੇ ਲੈ ਜਾਂਦੇ ਨੇ, ਅਗਰ ਤੁਹਾਡੀ ਕਾਰ ਨੂੰ ਉਹ ਫਾਈਨਾਂਸ ਵਾਲੇ, ਬੈਂਕ ਵਾਲੇ ਫੜ ਕੇ ਲੈ ਜਾਂਦੇ ਨੇ, ਫੇਰ ਕੀ ਕਾਰ ਦਾ ਲੋਨ ਕਲੋਜ਼ ਆਪਣੇ ਆਪ ਹੋ ਜਾਂਦਾ? ਬਿਲਕੁਲ ਨਹੀਂ ਹੁੰਦਾ ਦੋਸਤੋ। ਕਾਰ ਦਾ ਅਗਰ ਤੁਹਾਡੀ ਕਾਰ ਨੂੰ ਉਹ ਵਹੀਕਲ ਨੂੰ ਫੜ ਕੇ ਵੀ ਲੈ ਗਈ ਆ ਬੈਂਕ, ਤਾਂ ਵੀ ਤੁਹਾਨੂੰ ਜਾਂ ਤਾਂ ਉਹਨਾਂ ਨਾਲ ਉਹਦੇ 'ਚ ਕਲੀਅਰ ਕਰੋ ਕਿ ਮੇਰਾ 5 ਲੱਖ ਲੋਨ ਰਹਿੰਦਾ ਸੀਗਾ, 5 ਲੱਖ ਦੀ ਮੈਂ ਤੁਹਾਨੂੰ ਕਾਰ ਦੇ ਰਿਹਾ, ਪਹਿਲਾਂ ਮੇਰੀ ਕਲੋਜ਼ ਅਪ ਕਰੋ, ਮੈਂ ਕਾਰ ਤੁਹਾਡੇ ਹੈਂਡਓਵਰ ਤਾਂ ਕਰਾਂਗਾ। ਲੇਕਿਨ ਅਗਰ ਤੁਹਾਡੀ ਕਾਰ ਨੂੰ ਉਹ ਵੈਸੇ ਫੜ ਕੇ ਲੈ ਗਏ, ਤਾਂ ਉਹਨਾਂ ਨੇ ਕੀ ਕਰਨਾ, ਆਪਦੇ ਹਿਸਾਬ ਨਾਲ ਜਿਹੜੀ ਕਾਰ ਹੈ ਉਹਨੂੰ ਸੇਲ ਕਰ ਦੇਣਾ। ਜਿਵੇਂ ਮੰਨ ਲਓ ਜੇ 5 ਲੱਖ ਦਾ ਤੁਹਾਡਾ ਖੜਾ ਸੀਗਾ, ਤੁਹਾਡੀ ਕਾਰ ਚਾਹੇ 10 ਲੱਖ ਦੀ ਹੋਵੇ, ਉਹਨਾਂ ਨੇ ਕਹਿਣਾਗਾ ਅਸੀਂ ਤਾਂ 4 ਲੱਖ 'ਚ ਵੇਚੀ ਆ ਜੀ, ਲੱਖ ਰੁਪਈਆ ਤੁਹਾਡੇ ਤੇ ਖੜਾਗਾ, ਉਹਦੇ ਤੇ ਪਲਾਂਟੀਆਂ ਪਾ ਪਾ ਕੇ ਉਹਨਾਂ ਨੇ ਫੇਰ 5 ਲੱਖ ਰੁਪਈਆ ਬਣਾ ਦੇਣਾ, ਫੇਰ ਤੁਸੀਂ ਪਛਤਾਓਗੇ। ਇਸ ਕਰਕੇ ਅਗਰ ਤੁਹਾਡੀ ਕਾਰ ਨੂੰ ਫਾਈਨਾਂਸ ਕੰਪਨੀ ਜਾਂ ਬੈਂਕ ਫੜ ਕੇ ਲੈ ਗਈ, ਤਾਂ ਤੁਸੀਂ ਮਗਰ ਦੀ ਮਗਰ ਜਾਓ ਫਾਈਨਾਂਸ ਕੰਪਨੀ ਕੋਲੇ, ਉਹਨਾਂ ਨਾਲ ਅਗਰ ਧੱਕੇ ਨਾਲ ਫੜ ਕੇ ਲੈ ਜਾਂਦੇ ਨੇ ਤਾਂ ਜਾ ਕੇ ਉਹਨਾਂ ਨਾਲ ਗੱਲ ਕਰੋ ਕਿ ਕਾਰ ਜਿਹੜੀ ਹੈ ਮੇਰੀ ਕਿੰਨੇ 'ਚ ਵੇਚ ਰਹੇ ਹੋ, ਪਹਿਲਾਂ ਮੇਰਾ ਕੇਸ ਕਲੋਜ਼ ਕਰੋ, ਤੇ ਨਹੀਂ ਮੈਂ ਕਾਰ ਤੁਹਾਡੇ ਕੋਲ ਨਹੀਂ ਛੱਡਾਂਗਾ, ਚਾਹੇ ਜੋ ਵੀ ਹੋ ਜਾਵੇ। ਅਗਰ ਤੁਸੀਂ ਕਾਰ ਨੂੰ ਫੜਨ ਤੋਂ ਬਾਅਦ ਡਰ ਜਾਂਦੇ ਹੋ, ਆਮ ਮਤਲਬ ਜਿਹੜੀ ਇਹ ਦੋਸਤੋ ਵੱਡੇ ਵੱਡਿਆਂ ਨਾਲ ਵੀ ਹੁੰਦੀ ਆ ਕਿ ਅਗਰ ਤੁਹਾਡੀ ਕਾਰ ਫਾਈਨਾਂਸ ਕੰਪਨੀ ਜਾਂ ਬੈਂਕ ਫੜ ਕੇ ਲੈ ਜਾਂਦੀ ਆ, ਆਪਾਂ ਕੀ ਕਰਦੇ ਆ? ਆਪਾਂ ਡਰ ਜਾਂਦੇ ਆ, ਜੱਕ ਜਾਂਦੇ ਆ ਵੀ ਯਾਰ ਮਤਲਬ ਹੁਣ ਤਾਂ ਸਾਡੇ ਮਗਰ ਪੈਣਗੇ ਉਹ। ਕੋਈ ਮੂੰਹ 'ਚ ਨਹੀਂ ਪਾਉਂਦਾ ਤੁਹਾਨੂੰ, ਕੋਈ ਮਤਲਬ ਫੜ ਕੇ ਨਹੀਂ ਬਿਠਾ ਸਕਦਾ ਤੁਹਾਨੂੰ, ਤੁਹਾਡੇ ਤੇ ਕੋਈ ਇਹ ਨਹੀਂ ਹੈਗਾ ਕਿ ਤੁਹਾਨੂੰ ਕੋਈ ਜੇਲ੍ਹ ਕਰਾ ਦੂਗਾ। ਤੁਸੀਂ ਆਪਣਾ ਤੁਹਾਡਾ ਅਧਿਕਾਰ ਹੈ ਕਿ ਤੁਸੀਂ ਜਾ ਕੇ ਕਹੋ ਕਿ ਮੇਰੀ ਕਾਰ ਲੈ ਕੇ ਆਏ ਹੋ, ਮੈਨੂੰ ਦੱਸੋ, ਜਾਂ ਤਾਂ ਮੇਰੀ ਓਨੇ ਪੈਸਿਆਂ ਦੇ ਵਿੱਚ ਹੀ ਕਾਰ ਨੂੰ ਐਡਜਸਟ ਕਰੋ ਔਰ ਮੇਰਾ ਕੇਸ ਕਲੋਜ਼ ਕਰੋ, ਤਾਂ ਮੈਂ ਮਤਲਬ ਖਹਿੜਾ ਛੱਡੂੰਗਾ, ਨਹੀਂ ਤੁਸੀਂ ਆਪਣੀ ਕਾਰ ਵਾਪਸ ਕਰਾਉਣ ਦੀ ਖਾਤਰ ਚਾਹੇ ਕਾਰਵਾਈ ਕਰੋ, ਚਾਹੇ ਪੁਲਿਸ ਕੇਸ ਤੁਸੀਂ ਕਰ ਸਕਦੇ ਹੋ ਫਿਰ, ਜਿਹੜੇ ਜੇ ਉਹ ਇਨਲੀਗਲੀ ਲੈ ਕੇ ਜਾਂਦੇ ਨੇ। ਸੋ ਇਹ ਵੀ ਮਤਲਬ ਵੱਡਾ ਸਵਾਲ ਹੈਗਾ, ਜੇ ਕਾਰ ਤੁਹਾਡੀ ਫੜ ਕੇ ਲੈ ਜਾਂਦੇ ਨੇ ਤਾਂ ਤੁਸੀਂ ਮਤਲਬ ਕੇਸ ਨੂੰ ਕਲੋਜ਼ ਨਾ ਸਮਝ ਲਿਓ। ਕਈ ਵਾਰੀ ਬੰਦੇ ਸਮਝਦੇ ਨੇ ਵੀ ਕਾਰ ਲੈ ਗਏ, ਚਲੋ ਆਪਣਾ ਤਾਂ ਕੇਸ ਮੁੱਕ ਗਿਆ। ਉਹ ਮੁੱਕਦਾ ਨਹੀਂ ਹੈਗਾ। ਸਾਲ 2 ਸਾਲ ਉਹ ਜਾਣ ਕੇ ਚੁੱਪ ਕਰ ਜਾਂਦੀ ਆ ਬੈਂਕ ਤੇ ਫਾਈਨਾਂਸ ਕੰਪਨੀ, ਕਿ ਉਹਨਾਂ ਨੂੰ ਤਾਂ ਪਤਾ ਹੁੰਦਾ ਵੀ ਸਾਡਾ ਤਾਂ ਵਧੀ ਜਾ ਰਿਹਾ, ਆਪਾਂ ਵੇਸ ਲਿਓ ਕੇ ਬਹਿ ਜਾਂਦੇ ਆ ਵੀ ਚੱਲ ਕੋਈ ਨਾ, ਕਾਰ ਤਾਂ ਲੈ ਗਏ, ਆਪਣਾ ਤਾਂ ਸਰ ਗਿਆ। ਇਦਾਂ ਨਹੀਂ ਹੁੰਦਾ ਦੋਸਤੋ। ਇਸ ਕਰਕੇ ਇਹ ਵੀ ਕਦੇ ਗਲਤੀ ਨਹੀਂ ਕਰਨੀ। ਤੇ ਨਾਲ ਦੀ ਨਾਲ ਤੁਹਾਡਾ ਸਿਬਲ ਵੀ ਖਰਾਬ ਹੋ ਰਿਹਾ ਹੁੰਦਾਗਾ, ਉਹ ਵੀ ਤੁਹਾਡਾ ਦੋ ਪਾਸਿਓਂ ਨੁਕਸਾਨ ਹੋ ਰਿਹਾ ਹੁੰਦਾਗਾ। ਤੇ ਇੱਕ ਦੋਨੇ ਤਿੰਨੇ ਸਵਾਲ ਦੋਸਤੋ ਇਹ ਹੋ ਗਏ। ਤੇ ਚੌਥੇ ਨੰਬਰ ਤੇ ਮੈਂ ਤੁਹਾਨੂੰ ਸਮੂਥਲੀ ਦੱਸ ਦਿੰਨਾਗਾ ਕਿ ਕਾਰ ਦਾ ਜਿਹੜਾ ਲੋਨ ਹੈਗਾ, ਉਹ ਬਹੁਤ ਘੱਟ ਮਤਲਬ ਜਿਹੜਾ ਐਡਜਸਟੇਬਲ ਹੁੰਦਾਗਾ। ਪਰ ਫਿਰ ਵੀ ਜਦੋਂ ਲੋਨ ਪੁਰਾਣਾ ਹੋ ਜਾਂਦਾ ਹੈ, ਮੰਨ ਲਓ ਸਪੋਜ਼ ਕਰ ਲਓ ਜ਼ਿਆਦਾ ਪੁਰਾਣਾ ਹੋ ਗਿਆ, ਤਾਂ ਐਡਜਸਟੇਬਲ ਹੋ ਜਾਂਦਾ ਹੈਗਾ, ਐਡਜਸਟ ਹੋ ਜਾਂਦਾ ਹੈ ਤੇ ਲੇਕਿਨ ਦੂਜੇ ਬੈਂਕਾਂ ਜਿੰਨਾ ਐਡਜਸਟ ਨਹੀਂ ਹੁੰਦਾ, ਕਿਉਂਕਿ ਕਾਰ ਦਾ ਲੋਨ, ਘਰ ਦਾ ਲੋਨ, ਮੈਂ ਜਿਵੇਂ ਕੱਲ੍ਹ ਘਰ ਬਾਰੇ ਤੁਹਾਨੂੰ ਦੱਸਿਆ ਸੀਗਾ, ਇਹਨਾਂ ਦੇ ਵਿੱਚ ਐਡਜਸਟੇਬਲ ਬਹੁਤ ਘੱਟ ਹੁੰਦੀ ਆ, ਪਰ ਕਾਰ ਦੇ ਵਿੱਚ ਬਹੁਤ ਜ਼ਿਆਦਾ ਘੱਟ ਹੁੰਦੀ ਆ, ਪਰ ਹੋ ਜਾਂਦੀ ਆ। ਇਹ ਵੀ ਨਹੀਂ ਗੱਲ ਕਿ ਨਹੀਂ। ਜੇ ਹੁਣ ਸਪੋਜ਼ ਕਰ ਲਓ ਤੁਸੀਂ 80% ਕਿਸ਼ਤਾਂ ਭਰਤੀਆਂ, 20% ਰਹਿੰਦੀਆਂ ਨੇ, ਉਹ ਤੁਹਾਡੇ ਤੇ ਵਿਆਜ ਤੇ ਵਿਆਜ ਪਈ ਜਾ ਰਿਹਾ, ਤਾਂ ਤੁਸੀਂ ਜਾ ਕੇ ਬੈਂਕ ਨਾਲ ਐਡਜਸਟੇਬਲ ਕਰੋ ਕਿ ਅਸੀਂ ਜੀ ਮਤਲਬ ਇੰਨੇ ਕੁ ਭਰ ਸਕਦੇ ਹਾਂ, ਹੁਣ ਤੁਸੀਂ ਸਾਤੋਂ ਇੰਨੇ ਪੈਸੇ ਲੈ ਕੇ ਸਾਡਾ, ਫਿਰ ਉਹ ਬੈਂਕ ਦੇਖਦੀ ਆ ਵੀ ਚਲੋ ਆਪਣੇ ਕੋਲ ਇੰਨੇ ਪੈਸੇ ਤਾਂ ਪਹਿਲਾਂ ਆ ਚੁੱਕੇ ਨੇ, ਤੇ ਬਾਕੀ ਉਹ ਫਿਰ ਕੁਛ ਨਾ ਕੁਛ ਐਡਜਸਟ ਕਰ ਲੈਂਦੇ ਨੇ। ਇਹ ਗੱਲ ਨਹੀਂ ਹੈਗੀ ਕਿ ਬਿਲਕੁਲ ਹੀ ਐਡਜਸਟੇਬਲ ਨਹੀਂ ਹੈਗਾ, ਐਡਜਸਟ ਕਾਰ ਦਾ ਲੋਨ ਵੀ ਹੋ ਜਾਂਦਾ ਹੈਗਾ। ਪਰ ਕਾਰ ਦੇ ਲੋਨ ਨੂੰ ਕਲੀਅਰ ਕਰਾਏ ਬਿਨਾਂ, ਕਲੋਜ਼ ਕਰਾਏ ਤੋਂ ਬਿਨਾਂ ਕਦੇ ਵੀ ਚੁੱਪ ਨਾ ਬੈਠੋ। ਇਹ ਤੁਹਾਨੂੰ ਸਾਲਾਂ ਬੱਧੀ ਵੀ ਅਗਰ ਤੁਸੀਂ ਚੁੱਪ ਕਰ ਜਾਓ ਜਾਂ ਇੱਧਰ ਉੱਧਰ ਹੋ ਜਾਓ, ਤੁਸੀਂ ਸੋਚੋ ਵੀ ਚੱਲ ਕੋਈ ਨਾ ਕੋਈ ਗੱਲ ਨਹੀਂ, ਆਪਾਂ ਤਾਂ ਮਤਲਬ ਹੁਣ ਕਿਹੜਾ ਆਪਾਂ ਨੂੰ ਕੋਈ ਬੁਲਾ ਰਿਹਾ ਹੈਗਾ, ਪਰ ਤੁਹਾਡਾ ਉਧਰ ਜਿਹੜਾ ਮੀਟਰ ਹੈ ਉਹਨਾਂ ਦਾ ਉਹ ਚੱਲੀ ਜਾ ਰਿਹਾ ਹੁੰਦਾ ਹੈਗਾ। ਜਿੱਦੇ ਉਹਨਾਂ ਨੇ ਫਿਰ ਤੁਹਾਡੇ ਤੇ ਪ੍ਰੋਬਲਮ ਪਾਉਣੀ ਹੈ, ਫਿਰ ਤੁਹਾਨੂੰ ਬਹੁਤ ਵੱਡੀ ਮੁਸ਼ਕਲ ਆ ਜਾਂਦੀ ਹੈ, ਕਿਉਂਕਿ ਚੈੱਕ ਵਗੈਰਾ ਆਪਣੇ ਦਿੱਤੇ ਹੁੰਦੇ ਨੇਗੇ। ਸੋ ਕਾਰ ਵਾਲੇ ਲੋਨ ਦੇ ਵਿੱਚ ਕਦੇ ਵੀ ਗਲਤੀ ਨਾ ਕਰੋ ਕਿ ਅਸੀਂ ਮਤਲਬ ਚਲੋ ਕੰਪਨੀ ਸਾਨੂੰ ਪੁੱਛ ਨਹੀਂ ਰਹੀ, ਫਾਈਨਾਂਸ ਕੰਪਨੀ ਚੁੱਪ ਹੈ ਜਾਂ ਬੈਂਕ ਚੁੱਪ ਹੈ, ਉਹ ਤੁਹਾਡੇ ਲਈ ਕਿਸੇ ਟਾਈਮ ਵੀ ਪ੍ਰੋਬਲਮ ਕ੍ਰੀਏਟ ਕਰ ਸਕਦੇ ਨੇ। ਇਸ ਕਰਕੇ ਕਾਰ ਦੇ ਲੋਨ ਨੂੰ ਹਲਕੇ ਦੇ ਵਿੱਚ ਨਹੀਂ ਲੈਣਾ ਹੈਗਾ। ਕਾਰ ਦੇ ਲੋਨ ਨੂੰ ਅਗਰ ਲਿਆਗਾ ਤਾਂ ਉਹਨੂੰ ਜਾਂ ਤਾਂ ਪੂਰੀ ਸਹੀ ਤਰੀਕੇ ਨਾਲ ਭਰੋ ਤੇ ਜਾਂ ਫਿਰ ਉਹਨੂੰ ਆਪਣਾ ਕਲੋਜ਼ ਜ਼ਰੂਰ ਕਰਾਓ। ਇਹ ਮੇਰੀ ਰਿਕੁਐਸਟ ਹੈ, ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਅਗਰ ਤੁਸੀਂ ਮੈਨੂੰ ਧਿਆਨ ਨਾਲ ਸੁਣਦੇ ਹੋ ਤਾਂ ਮੈਂ ਤੁਹਾਨੂੰ ਪੂਰੀ ਜ਼ਿੰਮੇਵਾਰੀ ਦੇ ਨਾਲ ਜਿਹੜੀ ਕੋਈ ਗੱਲਬਾਤ ਹੁੰਦੀ ਆ ਉਹ ਹੀ ਦੱਸ ਦਾਂਗਾ। ਤੇ ਬਿਨਾਂ ਮਤਲਬ ਇਹ ਨਹੀਂ ਕਿ ਮੈਂ ਤੁਹਾਨੂੰ ਕੋਈ ਵੀ ਕੱਚੀ ਗੱਲ, ਹੁਣ ਜਿਵੇਂ ਮੈਂ ਤੁਹਾਨੂੰ ਖੁਸ਼ ਕਰਨ ਦੀ ਖਾਤਰੋਂ ਹੀ ਕਹਿ ਦਿਆਂ ਵੀ ਕੋਈ ਗੱਲ ਨਹੀਂ ਜੀ, ਕਾਰ ਦੇ ਲੋਨ ਦੇ ਉੱਤੇ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਜਾਂ ਕਾਰ ਦਾ ਲੋਨ ਵੀ ਕੋਈ ਗੱਲ ਨਹੀਂ ਹੈਗੀ, ਆਪਣਾ ਤੁਸੀਂ ਡਰਨ ਦੀ ਲੋੜ ਨਹੀਂ। ਨੋ, ਜਿੱਥੇ ਡਰਨ ਦੀ ਲੋੜ ਆ ਉੱਥੇ ਡਰਨ ਦੀ ਲੋੜ ਹੈਗੀ ਆ। ਸੋ ਕਾਰ ਦੇ ਲੋਨ ਨੂੰ ਹਲਕੇ 'ਚ ਨਹੀਂ ਲੈਣਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੁਹਾਡੇ ਭੈਣ ਭਾਈ ਹੋਰ ਦੇਖ ਲੈਣਗੇ। ਬਹੁਤ ਮੈਨੂੰ ਟੈਲੀਫੋਨ ਆਉਂਦੇ ਨੇ ਜਿਹੜੇ ਲੋਕ ਆਪਣੇ ਪਰੇਸ਼ਾਨ ਨੇ, ਕਿਉਂਕਿ ਜਿਹੜੀਆਂ ਪ੍ਰੋਬਲਮਾਂ ਨੇ ਜ਼ਿੰਦਗੀ ਦੇ ਵਿੱਚ, ਅਸੀਂ ਚੈਨਲ ਦੇ ਉੱਪਰ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਡੀਆਂ ਪ੍ਰੋਬਲਮਾਂ ਨੂੰ ਹੱਲ ਕੀਤਾ ਜਾਵੇ। ਜੇ ਹੱਲ ਨਹੀਂ ਕੀਤਾ ਜਾ ਸਕਦਾ ਤਾਂ ਕਮ ਸੇ ਕਮ ਤੁਹਾਨੂੰ ਉਹਨਾਂ ਦੇ ਸੋਲੂਸ਼ਨ ਦੱਸੇ ਜਾਣ, ਉਹਨਾਂ ਦੇ ਲਈ ਸੁਚੇਤ ਕੀਤਾ ਜਾਵੇ। ਇਹ ਅਸੀਂ ਆਪਣੀ ਜ਼ਿੰਮੇਵਾਰੀ ਪੁਗਾ ਰਹੇ ਹਾਂ। ਬਾਕੀ ਤੁਸੀਂ ਮਾਲਕ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।